ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਪਹਿਲਾਂ ਸਾਰੀ ਸੰਗਤ ਦਿਖਾ ਦੇ। ਤੇ ਇਹਨਾਂ ਦਾ ਨਾ ਇੱਕ ਪਾਸਟਰ ਕਹਿੰਦਾ ਸੀ, ਕਹਿੰਦਾ ਵੀ ਅਸੀਂ ਤਾਂ ਆਈਂ ਜਿੰਨਾ ਤੁਸੀਂ ਰੋਕੋਗੇ ਵਧੋਗੇ, ਆਹ ਕਰਾ ਕੇ ਦਿਖਾ, ਤੁਹਾਡਾ ਬੰਦ ਕਰਾਇਆ ਪਿਆ। ਅੱਜ ਯਿਸੂ ਮਿਸੂ ਵਾਲਾ ਕਹਿੰਦਾ ਸੀ ਨਾ, ਆਹ ਪਿਆ ਬੰਦ ਕਰਾਇਆ। ਤੂੰ ਕਹਿੰਦਾ ਸੀ ਮੈਂ ਆਉਂਗਾ, ਐਸੇ ਪਿੰਡ ਖੜਿਆ। ਪਿਛਲੇ ਵਾਰ ਵਾਲੀ ਤੂੰ ਮੇਰੀ ਚੱਕ ਕੇ ਵੀਡੀਓ ਪਾਈ ਸੀ, ਮੇਰੀ ਲਵਣ ਦੀ ਤੇ ਲਵਪ੍ਰੀਤ ਦੀ ਨਾ, ਪਾਸਟਰ ਆ ਖੜੇ ਆ। ਜੇ ਤੇਰੇ ਚ ਦਮ ਆ ਤੂੰ ਆ ਜਾ, ਨਹੀਂ ਅਸੀਂ ਇੱਥੇ ਹੀ ਖੜੇ ਆ। ਜਿੰਨਾ ਚਿਰ ਚੱਕਿਆ ਨਹੀਂ ਜਾਂਦਾ ਨਾ ਟੈਂਟ ਟੁੰਟ ਜਾ, ਓਨਾ ਚਿਰ ਇੱਥੇ ਸਾਰੀ ਸੰਗਤ ਖੜੀ ਆ ਪਿੰਡ ਦੀ, ਜਾਂਦੇ ਨਹੀਂ। ਤੂੰ ਕਹਿੰਦਾ ਸੀ ਰੋਕ ਕੇ ਦਿਖਾ ਦਿਓ, ਆ ਰੋਕਤਾ। ਹੁਣ ਤੂੰ ਆ ਜੀ, ਦੁਬਾਰੇ ਆ ਜੀ, ਤੈਨੂੰ ਦੱਸ।
ਆ ਜਾ ਹੁਣ। ਤਾਕਤ ਆ ਜਾ ਫਿਰ।
ਹਾਂ, ਇਹ ਨਹੀਂ ਹੈਗਾ ਵੀ ਸਾਡੇ ਯਾਰ ਤੁਸੀਂ ਸਾਹਿਬਜ਼ਾਦਿਆਂ ਦੇ ਦਿਨ ਆ, ਤੁਸੀਂ ਠੀਕ ਆ ਉਹਦਾ ਪ੍ਰੋਗਰਾਮ ਕਰਨਾ ਵੈਸੇ ਕਰ ਲਓ, ਡੀਜੇ ਲਾ ਲਾ, ਤੁਸੀਂ ਗਾਣੇ ਲਾ ਲਾ, ਯਾਰ ਕਿਉਂ ਪਰੇਸ਼ਾਨ ਕਰਦੇ ਹੋ? ਅਸੀਂ ਤਾਂ ਕਦੇ ਲਾਏ ਨਹੀਂ ਕਦੇ ਡੀਜੇ ਕਿਸੇ ਗੱਲ ਤੇ। ਲਵਪ੍ਰੀਤ ਬੋਲ ਮਾੜਾ ਜਿਹਾ ਬਾਕੀ।
ਇਹ ਤੁਹਾਡਾ ਵਹਿਮ ਆ ਵੀ ਤੁਸੀਂ ਪੁਲਿਸ ਦੀਆਂ ਚਾਰ ਗੱਡੀਆਂ ਕਰ ਛੱਡ ਕੇ ਪ੍ਰੋਗਰਾਮ ਕਰ ਲਓਗੇ। ਜਦੋਂ ਖਾਲਸਾ ਪੰਥ ਐਕਸ਼ਨ ਲੈਂਦਾ ਉਦੋਂ ਨਾ ਫੌਜਾਂ ਵੀ ਨਹੀਂ ਖੜਦੀਆਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਵੇਂ ਫੌਜਾਂ ਆਈਆਂ ਸੀ ਉਵੇਂ ਟਰੱਕ ਭਰ ਕੇ ਤੋਰੇ ਸੀ।
ਹਾਂ,
ਇਹ ਵੀ ਨਾ ਇੱਥੇ ਕੋਈ ਕਹਦੇ ਵੀ ਅਸੀਂ ਫੋਰਸ ਦੇ ਸਿਰ ਤੇ ਕਰ ਜਾਂਗੇ, ਕਰਨ ਨਹੀਂ ਕਿਸੇ ਨੂੰ ਦਿੰਦੇ।
ਬੋਲੇ ਸੋਨਿਹਾ ਖਾਲਿਸਤਾਨ ਜਿੰਦਾਬਾਦ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਸੋਨਹਾਲ
ਸਤਿ ਸ੍ਰੀ ਅਕਾਲ,
ਬੋਲੇ ਸੋਨਹਾਲ,
ਸਤਿ ਸ੍ਰੀ ਅਕਾਲ।
ਖਾਲਿਸਤਾਨ ਖਾਲਿਸਤਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬੋਲੇ ਸੋਨਹਾਲ,
ਜਿੰਦਾਬਾਦ, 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 ਜਿੰਦਾਬਾਦ। ਸਤਿ ਸ੍ਰੀ ਅਕਾਲ।
ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ, ਜਿੰਦਾਬਾਦ।
ਸਾਨੂੰ ਰੋਕੋ, ਅਸੀਂ ਹੁਣ ਰੁਕਣਾ ਨਹੀਂ ਜੀ।
2 ਮਿੰਟ ਖੜ ਜਾਓ, ਉਹ 2 ਮਿੰਟ ਖੜ ਜਾਓ, ਗੱਲ ਤਾਂ ਸੁਣ ਲਓ।
ਗੋਲੀ ਮਾਰ ਦੋ ਸਾਡੇ, ਐਂ ਤਾਂ ਰੁਕਦੇ ਨਹੀਂ ਅਸੀਂ। ਨਹੀਂ ਗੱਲ ਕੀ ਹੋਈ ਨਾ, ਸਾਨੂੰ ਤੁਸੀਂ ਬੰਦ ਕਰੋ ਨਾ ਇੱਕ ਘਰ ਮਗਰ ਲੱਗ ਕੇ।
ਉਹ ਕਿੱਧਰ ਆ?
2 ਮਿੰਟ ਗੱਲ,
ਅੱਛਾ ਸੀਆਰ ਪਿੰਡ ਦੀ ਆਬਾਦੀ ਹੋ ਗਈ, ਇੱਕ ਘਰ ਪਿੱਛੇ ਸਾਨੂੰ ਸਾਰੇ ਪਿੰਡ ਨੂੰ ਰੋਕੀ ਜਾਂਦੇ ਹੋ ਤੁਸੀਂ।
2 ਮਿੰਟ ਗੱਲ ਸੁਣੋ। ਕੱਲ ਤੁਸੀਂ ਸ਼ਾਮ ਨੂੰ ਮੇਰੇ ਕੋਲ ਗਏ, 2 ਮਿੰਟ ਗੱਲ ਸੁਣੋ। ਕੱਲ ਤੁਸੀਂ ਸ਼ਾਮ ਨੂੰ ਮੇਰੇ ਕੋਲ ਗਏ, ਤੁਸੀਂ ਇੱਕੋ ਸਵਾਲ ਕੀਤਾ ਵੀ ਆਪਦਾ ਘਰੇ ਕਰਨ ਉਹ ਮੰਡੀ 'ਚ ਨਾ ਕਰਨ। ਮੰਡੀ ਦੇ ਬਿਲਕੁਲ 1 ਇੰਚ ਵੀ ਅੱਗੇ ਨਾ।
ਫਿਰ ਉਹਨਾਂ ਨੇ ਸਾਊਂਡ ਲਾਇਆ ਸੀ ਬਰੋਬਰ ਆਪਦਾ ਸੰਤ ਭਿੰਡਰਾਂ ਦੀਆਂ ਸਪੀਚਾਂ ਲਾਤੀਆਂ।
ਫਿਰ ਤੁਸੀਂ ਲਾਈ ਦਾ ਆਪਦੇ ਲਾਈ ਜਾਓ।
ਨਹੀਂ ਤੁਸੀਂ ਤਾਂ ਉੱਥੇ ਸਾਨੂੰ ਐ ਧੱਕਾ ਕਰਨਗੇ।
ਨਹੀਂ ਉਹ ਮੰਡੀ ਦੇਖ, ਮੇਰੀ ਗੱਲ ਸੁਣੋ, ਦੇਖੋ ਮੇਰੀ ਗੱਲ,
ਹੁਣ ਜੇ ਇਹ ਬੰਦ ਹੋਊ ਤਾਂ ਨਹੀਂ ਬਰੋਬਰ ਸਾਡਾ ਚੱਲੂ ਇੱਥੇ।
ਹਾਂ,
ਮੰਡੀ 'ਚ ਤੁਸੀਂ ਵੀ ਮਨਾ ਕੀਤਾ ਸੀਗਾ, ਮੈਂ ਤੁਹਾਨੂੰ ਵੀ ਕਹਿੰਦਾ
ਨਹੀਂ ਮੰਡੀ 'ਚ ਢੰਗ ਰਹਿੰਦੇ, ਤੁਸੀਂ ਤਾਂ ਕਹਿੰਦੇ ਸੀ ਤੁਸੀਂ ਬੰਦ ਕਰੋ, ਐ ਕਰੋ, ਨਹੀਂ ਟਰੈਕਟਰ ਲੈ ਜਾਂਗੇ, ਉਹ ਲੈ ਜਾਂਗੇ। ਬਹੁਤ ਤੁਸੀਂ ਸਾਨੂੰ ਦਿੰਦੇ ਹੋ ਧਮਕੀਆਂ, ਉਹਨਾਂ ਨੂੰ ਸਾਡੀ ਸਿੱਖੀ ਵਿਰੁੱਧ ਕਰਾਉਣੇ ਆ ਕੂੜ ਪ੍ਰਚਾਰ ਜੀ।
ਨਹੀਂ ਸਿੱਖੀ ਵਿਰੁੱਧ ਕੋਈ
ਨਹੀਂ ਕਰਾਉਣੇ ਹੋ ਤੁਸੀਂ।
ਨਹੀਂ ਕਰਾਉਣੇ ਤੁਸੀਂ ਵੀ ਸਿੱਖ ਪਰਿਵਾਰ ਜੰਮਿਓ।
ਨਹੀਂ ਜੇ ਤਾਂ ਖੜ ਜਾ,
ਇਹਨਾਂ ਨੇ ਪਿਛਲੀ ਵਾਰ ਵੀ ਦੇਖੋ, ਪਿਛਲੀ ਵਾਰ ਵੀ ਬਹੁਤ ਕੁਝ ਕਰਿਆ।
ਜੇ ਤਾਂ ਅਸੀਂ ਸਾਡੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਤਾਂ ਚੱਕ ਕੇ ਸਾਨੂੰ ਜੇਲ੍ਹਾਂ 'ਚ ਇਹ ਸਿੱਖੀ ਖਿਲਾਫ ਕੂੜ ਪ੍ਰਚਾਰ ਕਰਦੇ, ਇਹਨਾਂ ਨੂੰ ਤੁਸੀਂ ਸਿਕਿਉਰਿਟੀ ਦੇ
ਸਿੱਖੀ ਪਰਿਵਾਰ, ਦੇਖੋ ਸਿੱਖੀ ਪਰਿਵਾਰ ਨਾਲ ਕੋਈ ਇਹੋ ਜਿਹਾ ਨਹੀਂ ਹੈਗੀ।
ਨਾ ਆਪਾਂ ਇੱਕ ਮਾਰਚ ਕਰ ਲਈਏ, ਚੱਕ ਚੱਕ
ਕੇ ਪ੍ਰੋਗਰਾਮ।
ਆ 2 ਮਿੰਟ ਖੜ ਜਾਓ, 2 ਮਿੰਟ ਖੜ ਜਾਓ, ਡੀਐਸਪੀ ਸਾਹਿਬ ਆ ਗਏ, 2 ਮਿੰਟ।
ਚਲੋ ਯਾਰ ਰੁਕਣਾ ਨਹੀਂ ਹੁਣ, ਚਲੋ ਬੋਲੇ
ਖਾਲਿਸਤਾਨ ਜਿੰਦਾਬਾਦ।
ਕੋਈ ਗੱਲ ਨਹੀਂ, ਬੰਦ ਕਰ ਤੇ ਟੈਂਟ ਪੱਟ ਦੇਣਾ।
ਇਹ ਕਿੱਡੀ ਕੁ ਟੈਂਟ ਦੀ ਗੱਲ ਹੈ?
ਜਦੋਂ ਦਾ ਅਸੀਂ ਆਪਦੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਰਚ ਕਰੀਏ, ਸਾਨੂੰ ਜੇਲ੍ਹਾਂ ਦੇ ਕੂੜ ਪ੍ਰਚਾਰ ਕਰਨ ਨੂੰ ਤੁਸੀਂ ਸਿਕਿਉਰਿਟੀ ਦਿੰਦੇ ਹੋ ਇਹਨਾਂ ਨੂੰ।
ਤੁਹਾਡਾ ਵਿੱਚ ਹੱਥ ਆ।
ਯਾਰ, ਚੱਕ ਚੱਕ ਡੀਜੇ ਨਾਲ ਲਾ ਕੇ ਗਾਣੇ, ਪਿਛਲੀ ਵਾਰ ਦੀ ਪਿਛਲੀ ਵਾਰ ਇਹਨਾਂ ਦੇ
ਕੱਲਾ ਐ ਕਰ ਗੰਦ ਪਾਉਂਦਾ ਇਹ।
ਇਹਨਾਂ ਦੇ ਪਾਸਟਰ ਨੇ ਆਪਣੀ ਵੀਡੀਓ ਪਾਤੀ ਤੇ ਐ ਉਹ ਪਾਸਟਰ ਖਿਲਾਫ ਕਿਉਂ ਨਹੀਂ ਕਾਰਵਾਈ ਹੋਈ? ਜੇ ਆਪਾਂ ਪਾਈ ਹੁੰਦੀ, ਆਪਣੇ ਤੇ ਜਰਕਤ ਨੇ ਕਾਰਵਾਈ ਹੋ ਗਈ ਹੁੰਦੀ। ਇਹਦਾ ਪਾਸਟਰ ਸਰੇਆਮ ਕਹਿੰਦਾ।
ਚਲੋ ਸੁਣੀ ਯਾਰ, ਚਲੋ ਚਲੋ ਚਲੋ, ਰੁਕਣਾ ਨਹੀਂ ਬਸ।
ਲੱਭੀ ਛੱਡ ਦੇ।
ਓ ਲੱਭੀ ਛੱਡ ਦੇ।
ਓਏ ਖੜ ਜਾ, ਗੱਲ ਕਰ ਲਾ। ਓਏ ਤੜਕੇ ਕਿਹੜਾ ਢੰਗ ਸੀ ਬੋਲ ਬੋਲ
ਆ ਲਵਾਏ ਤੇਰਾ ਪੂਰਾ ਲਵਾ ਟਰੈਕਟਰ ਕਹਿੰਦਾ ਮੈਂ ਪਾਗਲ ਬਣਾ ਉੱਤੇ ਲਾ ਲਿਆ।
ਕੱਲਾ ਘਰ ਗੰਦ ਪਾਈ ਜਾਂਦਾ, ਕੱਲਾ ਘਰ।
ਕੱਲਾ ਸਾਊਂਡ ਬੰਦ ਲੋੜ ਹੀ ਨਹੀਂ। ਬੰਦ ਕਰਾ ਦਿਓ ਜੀ।
ਇਹਨਾਂ ਨੇ ਬੰਦ ਕਰਿਆ ਹੋਇਆ ਇਹਨੂੰ ਤੱਕ ਮਾਨਤੀ ਨਹੀਂ।
ਬੰਦ
ਆ ਡਿਪਟੀ ਸਾਹਿਬ ਆ ਗਏ।
ਸਪੀਚਾਂ ਚਲਾਈਆਂ ਤੇ ਇੱਥੇ ਪੁਲਿਸ ਪ੍ਰਸ਼ਾਸਨ ਕਹਿੰਦਾ ਤੁਸੀਂ ਬੰਦ ਕਰੋ, ਐਂ ਚੱਲੂ। ਤੇ ਸਿੰਘ ਸਖਤ ਨੇ ਇਕੱਠੇ ਹੋ ਕੇ ਆਪਦਾ ਸਾਊਂਡ ਵੀ ਚਲਾਇਆ ਤੇ ਉਹਨਾਂ ਨੂੰ ਵੀ ਅਸੀਂ ਰੋਕਣ ਚੱਲੇ ਆਂ ਵੀ ਜਿਹੜਾ ਸਿੱਖੀ ਵਿਰੁੱਧ ਕੂੜ ਪ੍ਰਚਾਰ ਕਰੂਗਾ, ਅਸੀਂ ਉਹਨਾਂ ਨੂੰ ਹਰ ਇੱਕ ਨੂੰ ਰੋਕਾਂਗੇ। ਇਹ ਬਾਰ-ਬਾਰ ਸਿੱਖਾਂ ਨੂੰ ਆ ਕੇ ਛੇੜਦੇ ਨੇ, ਚਿੜਚਿੜਾਉਂਦੇ ਨੇ ਵੀ ਸਾਨੂੰ ਰੋਕੋ ਰੋਕੋ, ਜਾਣ ਜਾਣ ਚਲਾਉਂਦੇ ਨੇ। ਹੁਣ ਆ ਸੰਗਤ ਇਕੱਠੀ ਖੜੀ ਆ, ਮੈਂ ਪ੍ਰਸ਼ਾਸਨ ਵਾਲੇ ਜ਼ੋਰ ਜਿਹਨੇ ਲਾਉਣਾ ਰੋਕ ਲੈ, ਜਿਹਨੇ ਰੋਕਣਾ। ਹੁਣ ਅਸੀਂ ਬੰਦ ਕਰਾ ਕੇ ਆਵਾਂਗੇ।
ਬੋਲੇ ਸੋ ਨਿਹਾਲ। ਖਾਲਿਸਤਾਨ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿੰਦਾਬਾਦ।
ਚਲੋ।